ਪੰਜਾਬੀ ਸੁਪਰਸਟਾਰ Diljit Dosanjh ਅਕਸਰ ਚਰਚਾ 'ਚ ਰਹਿੰਦਾ ਹੈ। ਕਦੇ ਉਹ ਆਪਣੀ ਕੋਚੀਲਾ ਅਤੇ ਦਿਲਲੁਮੀਨਾਟੀ ਵਰਗੇ ਸੰਗੀਤਕ ਪ੍ਰੋਗਰਾਮਾਂ ਲਈ ਅਤੇ ਕਦੇ ਸ਼ੋਅ ਦੀਆਂ ਟਿਕਟਾਂ ਸਭ ਤੋਂ ਜਲਦੀ ਸੋਲਡ ਆਊਟ ਹੋਣ ਲਈ। ਇਸ ਵੇਲੇ ਉਹ ਆਪਣੀ ਫਿਲਮ ਸਰਦਾਰ ਜੀ 3 ਲਈ ਵਿਵਾਦ 'ਚ ਅਤੇ ਕੈਨੇਡਾ ਦੀ ਇੱਕ ਯੂਨੀਵਰਸਿਟੀ ਵੱਲੋਂ ਦਿੱਤੇ ਸਨਮਾਨ ਲਈ ਚਰਚਾ 'ਚ ਹੈ। ਸਰਦਾਰ ਜੀ 3 'ਚ Diljit Dosanjh ਦੇ ਨਾਲ ਪਾਕਿਸਤਾਨੀ ਅਦਾਕਾਰਾ Hania Aamir ਨੇ ਮੁੱਖ ਭੂਮਿਕਾ ਨਿਭਾਈ ਹੈ। ਪਾਕਿਸਤਾਨੀ ਲੜੀਵਾਰਾਂ ਅਤੇ ਫਿਲਮਾਂ 'ਚ ਹਾਨੀਆ ਦਾ ਆਪਣਾ ਇੱਕ ਵੱਖਰਾ ਮੁਕਾਮ ਹੈ। ਉਸ ਨੂੰ ਦੁਨੀਆ ਭਰ ਦੇ ਦਰਸ਼ਕ ਪਸੰਦ ਕਰਦੇ ਨੇ। ਦਿਲਲੁਮੀਨਾਟੀ ਦੇ ਇੱਕ ਪ੍ਰੋਗਰਾਮ 'ਚ ਵੀ ਦਿਲਜੀਤ ਨੇ ਹਾਨੀਆ ਨੂੰ ਸਟੇਜ 'ਤੇ ਬੁਲਾ ਕੇ ਦਰਸ਼ਕਾਂ ਦੇ ਰੂਬਰੂ ਕਰਵਾਇਆ ਸੀ। ਹਾਨੀਆ ਅਤੇ ਦਿਲਜੀਤ ਦੀ ਇਹ ਫਿਲਮ 27 ਜੂਨ ਨੂੰ ਦੁਨੀਆ ਭਰ 'ਚ ਰਿਲੀਜ਼ ਹੋ ਰਹੀ ਹੈ, ਪਰ ਭਾਰਤ 'ਚ ਇਸ ਦੀ ਸਕਰੀਨਿੰਗ 'ਤੇ ਰੋਕ ਲਾ ਦਿੱਤੀ ਗਈ ਹੈ। ਇਸ ਦਾ ਕਾਰਨ ਪਹਿਲਗਾਮ ਦਹਿਸ਼ਤੀ ਹਮਲੇ ਤੋਂ ਬਾਅਦ ਭਾਰਤ-ਪਾਕਿਸਤਾਨ ਦਰਮਿਆਨ ਹੋਇਆ ਟਕਰਾਅ ਹੈ। ਭਾਰਤ 'ਚ ਪਾਕਿਸਤਾਨੀ ਅਦਾਕਾਰਾਂ ਤੇ ਯੂਟਿਊਬਰਾਂ ਦੇ ਸ਼ੋਅ ਵੀ ਬੰਦ ਕਰ ਦਿੱਤੇ ਗਏ ਨੇ। ਸਰਦਾਰ ਜੀ 3 ਦਾ ਟ੍ਰੇਲਰ ਇੰਸਟਾਗ੍ਰਾਮ 'ਤੇ ਜਾਰੀ ਕੀਤਾ ਗਿਆ ਹੈ, ਪਰ ਭਾਰਤ 'ਚ ਇਹ ਨਹੀਂ ਦਿਖਾਇਆ ਜਾ ਰਿਹਾ। Hania Aamir ਤੋਂ ਇਲਾਵਾ ਇਸ ਫਿਲਮ 'ਚ ਪਾਕਿਸਤਾਨੀ ਕਲਾਕਾਰ ਨਾਸਿਰ ਚਿਨਿਓਟੀ ਅਤੇ ਡੇਨੀਅਲ ਖਾਵਰ ਵੀ ਅਹਿਮ ਭੂਮਿਕਾਵਾਂ 'ਚ ਹਨ। ਪਾਕਿਸਤਾਨੀ ਅਦਾਕਾਰਾਂ ਨਾਲ ਕੰਮ ਕਰਨ ਕਰਕੇ ਦਿਲਜੀਤ ਦੀ ਸੋਸ਼ਲ ਮੀਡੀਆ 'ਤੇ ਕਾਫੀ ਆਲੋਚਨਾ ਹੋ ਰਹੀ ਹੈ। ਇਸ ਦੇ ਨਾਲ ਹੀ ਕਲਾ ਅਤੇ ਕਲਾਕਾਰਾਂ ਦੀ ਆਜ਼ਾਦੀ ਬਾਰੇ ਵੀ ਗੱਲ ਹੋਣ ਲੱਗੀ ਹੈ। ਇਸ ਸਾਰੇ ਵਿਵਾਦ ਦੌਰਾਨ ਕੈਨੇਡਾ ਦੀ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਨੇ ਪੰਜਾਬੀ ਅਦਾਕਾਰ ਤੇ ਗਾਇਕ ਬਾਰੇ ਨਵਾਂ ਅਕਾਦਮਿਕ ਕੋਰਸ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਕੋਰਸ ਤਹਿਤ ਪੰਜਾਬੀ ਸੰਗੀਤ ਤੇ ਆਲਮੀ ਪੌਪ ਕਲਚਰ ਨੂੰ Diljit Dosanjh ਦੀ ਦੇਣ ਅਤੇ ਉਸ ਦੇ ਦੁਨੀਆ ਭਰ 'ਚ ਪੈਣ ਵਾਲੇ ਪ੍ਰਭਾਵ ਬਾਰੇ ਖੋਜ ਕੀਤੀ ਜਾਵੇਗੀ। ਕੈਨੇਡਾ ਦੀਆਂ ਯੂਨੀਵਰਸਿਟੀਆਂ ਦੇ ਇਤਿਹਾਸ 'ਚ ਅਜਿਹਾ ਪਹਿਲੀ ਵਾਰ ਹੈ ਜਦੋਂ ਕਿਸੇ ਪੰਜਾਬੀ ਕਲਾਕਾਰ ਬਾਰੇ ਕੋਈ ਕੋਰਸ ਸ਼ੁਰੂ ਕੀਤਾ ਜਾ ਰਿਹਾ ਹੈ।